ਪੰਜਾਬ ਜਨਰਲ ਸਕੱਤਰ ਆਮ ਆਦਮੀ ਪਾਰਟੀ ਐਡਵੋਕੇਟ Jagroop Singh ਵੱਲੋਂ ਧਾਰੀਵਾਲ ਬਲਾਕ ਦੇ ਚੌਵੀ ਪਿੰਡਾਂ ਵਿੱਚ ਇੱਕ ਸੌ ਸੱਠ ਪਰਿਵਾਰਾਂ ਨੂੰ ਕੱਚੇ ਮਕਾਨਾਂ ਨੂੰ ਪੱਕਾ ਕਰਨ ਲਈ ਪੰਜਾਬ ਸਰਕਾਰ ਵੱਲੋਂ ਸੈਂਕਸ਼ਨ ਕੀਤੀ ਗ੍ਰਾਂਟ ਰਾਸ਼ੀ ਜਾਰੀ ਕੀਤੀ। ਉਹਨਾਂ ਕਿਹਾ ਕਿ ਬਾਕੀ ਪਰਿਵਾਰਾਂ ਨੂੰ ਵੀ ਜਲਦ ਹੀ ਇਹ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ।
ਅੱਜ ਅਸੀਂ ਬਲਾਕ ਕਾਹਨੂੰਵਾਨ ਵਿਖੇ ਜਿਹੜੇ ਗਰੀਬ ਲੋਕ ਸੀਗੇ, ਜਿਨ੍ਹਾਂ ਦਾ ਕੱਚੇ ਕੋਠਿਆਂ ਦੀ ਜਿਹੜੀ ਗ੍ਰਾਂਟ ਆਈ ਸੀ, ਉਹਦੇ ਅੱਜ ਅਸੀਂ ਸੈਂਕਸ਼ਨ ਲੈਟਰ ਜਾਰੀ ਕੀਤੇ ਆ ਔਰ ਨਵੀਂ ਵੀ ਜਿਹੜੇ ਅ, ਨਵਾਂ ਵੀ ਸਰਵੇ ਜਿਹੜਾ ਵਾ ਉਹ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਤਾਂ ਕਿ ਹਰ ਗਰੀਬ ਦੇ ਅ, ਜਿਹੜੀ ਛੱਤ ਆ ਉਹ ਪੱਕੀ ਹੋਣੀ ਚਾਹੀਦੀ ਆ। ਸੋ ਅੱਜ ਕਾਫੀ ਪਰਿਵਾਰਾਂ ਨੂੰ ਜਿਹੜੇ ਅਸੀਂ ਸੈਂਕਸ਼ਨ ਲੈਟਰ ਦਿੱਤੇ ਆ ਔਰ ਬੜਾ ਲੋਕਾਂ ਦਾ ਵਿੱਚ ਬੜੀ ਅੱਛੀ ਮੈਸੇਜ ਗਿਆ, ਕਿਉਂਕਿ ਅਸੀਂ ਜਦੋਂ ਵੀ ਪਿੰਡਾਂ 'ਚ ਜਾਂਦੇ ਆ, ਮੁੱਖ ਤੌਰ ਤੇ ਇਹ ਮੰਗ ਜਿਹੜੀ ਆ ਪਿੰਡਾਂ 'ਚੋਂ ਨਿਕਲ ਕੇ ਆਉਂਦੀ ਸੀ, ਕਿਉਂਕਿ ਗਰੀਬੀ ਬਹੁਤ ਆ ਔਰ ਜਿੱਥੇ ਕੱਚੇ ਮਕਾਨ ਨੇ ਉੱਥੇ ਇਹੋ ਜਿਹੀ ਜਿਹੜੀ ਲੋੜ ਆ ਉਹ ਬੜੀ ਜ਼ਿਆਦਾ ਸੀਗੀ, ਕਿਉਂਕਿ ਬਾਰਿਸ਼ਾਂ ਦਾ ਅੱਜ ਕੱਲ੍ਹ ਬਾਰਿਸ਼ਾਂ ਦਾ ਮੌਸਮ ਆ। ਸੋ ਇਹੋ ਜਿਹੇ ਮੌਸਮ ਕਰਕੇ ਜਿਹੜਾ ਵਾ ਇਹ ਡੇਢ ਲੱਖ ਰੁਪਇਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਔਰ ਇਹ ਲੋਕਾਂ ਦੇ ਲਈ ਜਿਹੜਾ ਵਾ, ਗਰੀਬਾਂ ਦੇ ਲਈ ਖਾਸ ਕਰਕੇ ਇਹ ਬੜੀ ਵੱਡੀ ਬੈਨੀਫਿਟ ਵਾਲੀ ਜਿਹੜੀ ਸਕੀਮ ਆ ਉਹ ਦਿੱਤੀ ਜਾ ਰਹੀ।
ਇਹ ਕਦੋਂ ਤੱਕ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਆ ਜਾਣਗੇ, ਕਦੋਂ ਤੱਕ ਜਿਹੜਾ?
ਇੱਕ ਕਿਸ਼ਤ ਤੇ ਆ ਚੁੱਕੀ ਆ, ਦੂਜੀ ਕਿਸ਼ਤ ਅੱਜ ਅਸੀਂ ਸੈਂਕਸ਼ਨ ਕੀਤੀ ਆ। ਬਾਕੀ ਜਿੱਦਾਂ ਜਿੱਦਾਂ ਅ, ਮਕਾਨ ਦੀ ਉਸਾਰੀ ਹੋਈ ਜਾਂਦੀ ਆ, ਉਸੇ ਢੰਗ ਨਾਲ ਜਿਹੜਾ ਵਾ ਅੱਜ ਕੱਲ੍ਹ ਤੇ ਆਨਲਾਈਨ ਸਿਸਟਮ ਹੈ ਸਾਰਾ, ਜਿਸ ਢੰਗ ਨਾਲ ਤੁਸੀਂ ਮਕਾਨ ਦੀ ਉਸਾਰੀ ਕਰੀ ਜਾਓਗੇ ਉਸੇ ਢੰਗ ਨਾਲ ਪੈਸੇ ਜਿਹੜੇ ਆ ਉਹ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੇ ਉਹ ਆ ਜਾਂਦੇ।
ਅੱਜ ਕਿੰਨੇ ਕੁ ਪਿੰਡਾਂ ਨੂੰ ਜਿਹੜੇ ਲੈਟਰ ਦੇ ਦਿੱਤੇ ਗਏ?
ਅੱਜ ਕਾਫੀ ਅਸੀਂ ਪੱਚੀ ਤੀਹ ਪਿੰਡਾਂ ਨੂੰ ਜਿਹੜੇ ਆ ਉਹ ਸੈਂਕਸ਼ਨ ਲੈਟਰ ਜਿਹੜੇ ਉਹ ਦਿੱਤੇ ਗਏ ਨੇ ਔਰ ਅਗਲਾ ਸਰਵੇ ਵੀ ਜਿਹੜਾ ਵਾ ਉਹ ਬੜਾ ਜੰਗੀ ਪੱਧਰ ਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਔਰ ਮੈਂ ਨਿਰਦੇਸ਼ ਵੀ ਦਿੱਤੇ ਆ ਸਾਰੇ ਅਧਿਕਾਰੀਆਂ ਨੂੰ ਵੀ ਔਰ ਸਾਡੇ ਜਿਹੜੇ ਪਾਰਟੀ ਦੇ ਵਰਕਰ ਉਹਨਾਂ ਨੂੰ ਵੀ ਕਿ ਬਿਨਾਂ ਪੱਖਪਾਤ ਦੇ ਜਿਹੜਾ ਵਾ ਹਰ ਗਰੀਬ ਦਾ ਜਿਹੜਾ ਕੱਚਾ ਕੋਠਾ ਉਹਦਾ ਸਰਵੇ ਹੋਣਾ ਚਾਹੀਦਾ ਵਾ ਤੇ ਅਸੀਂ ਲੈ ਕੇ ਚੱਲੀਏ ਕਿ ਅਸੀਂ ਕਾਦੀਆਂ ਹਲਕੇ ਦੇ ਵਿੱਚ ਕੋਈ ਵੀ ਘਰ ਜਿਹੜਾ ਕੱਚਾ ਨਹੀਂ ਰਹਿਣ ਦੇਣਾ, ਹਰ ਇੱਕ ਦਾ ਕੋਠਾ ਜਿਹੜਾ ਉਹ ਪੱਕਾ ਕਰਵਾ ਕੇ ਦੇਣਾ।
ਕੀ ਕਹਿਣਾ ਚਾਹੋਗੇ ਹਲਕੇ ਦੇ ਲੋਕਾਂ ਨੂੰ?
ਬਾਕੀ ਬੜੇ ਵਧੀਆ ਢੰਗ ਦੇ ਨਾਲ ਹਲਕੇ ਦੇ ਵਿਕਾਸ ਦੇ ਕੰਮ ਚੱਲ ਰਹੇ ਆ। ਅਸੀਂ ਇਕੱਲੇ ਬਲਾਕ ਕਾਹਨੂੰਵਾਨ ਦੇ ਵਿੱਚ ਹੀ ਤੀਹ ਪਲੇ ਗਰਾਊਂਡਾਂ ਜਿਹੜੀਆਂ ਮਨਰੇਗਾ ਦੇ ਤਹਿਤ ਬਣਾ ਰਹੇ ਆ, ਅੱਠ ਆਂਗਣਵਾੜੀ ਸੈਂਟਰ ਬਣ ਰਹੇ ਆ ਔਰ ਬੜਾ ਵਧੀਆ ਢੰਗ ਦੇ ਨਾਲ ਛੱਪੜਾਂ ਦਾ ਜਿਹੜਾ ਕੰਮ ਸ- ਸਫਾਈ ਦਾ ਜਾਂ ਫਿਰ ਜਿਹੜਾ ਥਾਪੜ ਮਾਡਲ ਆ ਜਾਂ ਸੀਚੇਵਾਲ ਸਾਹਿਬ ਵਾਲਾ ਮਾਡਲ ਆ, ਉਹ ਉਸ ਤਰ੍ਹਾਂ ਦੇ ਜਿਹੜੇ ਆ ਛੱਪੜ ਬਣਾਏ ਜਾ ਰਹੇ ਆ। ਸਟਰੀਟ ਲਾਈਟਾਂ ਜਿਹੜੀਆਂ ਵਾ ਪਿੰਡਾਂ 'ਚ ਦਿੱਤੀਆਂ ਜਾ ਰਹੀਆਂ ਨੇ। ਜਿੱਥੇ ਸ਼ਹੀਦ ਹੋਏ ਨੇ ਸਾਡੇ, ਉਹਨਾਂ ਦੇ ਸ਼ਹੀਦਾਂ ਦੇ ਗੇਟ ਅਸੀਂ ਪਿੰਡਾਂ 'ਚ ਬਣਾ ਰਹੇ ਹਾਂ। ਗਲੀਆਂ ਨਾਲੀਆਂ ਬਣ ਰਹੀਆਂ ਨੇ, ਡੇਰਿਆਂ ਦੇ ਰਾਹ ਬਣ ਰਹੇ ਆ। ਸੋ ਓਵਰਆਲ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਵਾ ਪਿੰਡਾਂ ਦਾ ਵਿਕਾਸ ਜਿਹੜਾ ਉਹ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਸਰਕਾਰੀ ਸਕੂਲਾਂ ਦੇ ਵਿੱਚ ਨਵੇਂ ਕਲਾਸਰੂਮ ਬਣ ਰਹੇ ਆ, ਨਵੀਆਂ ਲੈਬ ਬਣ ਰਹੀਆਂ, ਬਾਉਂਡਰੀ ਵਾਲ ਬਣ ਰਹੀਆਂ, ਵਧੀਆ ਸਟਾਫ ਹੈ ਔਰ ਅੱਗੇ ਨਾਲੋਂ ਅ, ਜਿਹੜੀ ਗਿਣਤੀ ਵੀ ਆ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਉਹ ਵੀ ਅੱਗੇ ਨਾਲੋਂ ਕਾਫੀ ਵਧੀ ਆ ਔਰ ਕਰੋੜਾਂ ਦੀਆਂ ਗ੍ਰਾਂਟਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ, ਜੇ ਕਾਦੀਆਂ ਹਲਕੇ ਦੀ ਮੈਂ ਇਕੱਲੇ ਦੀ ਗੱਲ ਕਰਾਂ ਤੇ ਤਕਰੀਬਨ ਦਸ ਕਰੋੜ ਤੋਂ ਵੱਧ ਦੀ ਗ੍ਰਾਂਟ ਜਿਹੜੀ ਆ ਉਹ ਕੱਲੇ ਐਜੂਕੇਸ਼ਨ ਮਹਿਕਮੇ ਨੂੰ ਦਿੱਤੀ ਗਈ ਆ। ਜੇ ਹੈਲਥ ਮਹਿਕਮੇ ਦੀ ਗੱਲ ਕਰੀਏ ਤਾਂ ਨੌ ਮੁਹੱਲਾ ਕਲੀਨਿਕ ਕੱਲੇ ਸਾਡੇ ਕਾਦੀਆਂ ਹਲਕੇ 'ਚ ਬਣੇ ਨੇ ਤੇ ਹੁਣ ਵੀ ਕਾਹਨੂੰਵਾਨ ਦਾ ਜਿਹੜਾ ਸਰਕਾਰੀ ਹਸਪਤਾਲ ਆ, ਉਹਦੀ ਨਵੀਂ ਬਿਲਡਿੰਗ ਜਿਹੜੀ ਆ ਤੀਹ ਲੱਖ ਰੁਪਇਆ ਦਾ ਸੈਂਕਸ਼ਨ ਹੋਇਆ, ਉਹਦਾ ਵੀ ਬਿਲਡਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ ਔਰ ਬੜੇ ਵਧੀਆ ਢੰਗ ਨਾਲ ਜਿਹੜੇ ਆ। ਬਾਕੀ ਬੇਠ ਇਲਾਕੇ ਦੇ ਵਿੱਚ ਇਕਵੰਜਾ ਕਰੋੜ ਦੀਆਂ ਜਿਹੜੀਆਂ ਸੜਕਾਂ ਨੇ ਉਹਦੀ ਰਿਪੇਅਰ ਹੋ ਰਹੀ ਆ ਔਰ ਉਹਨਾਂ ਨੂੰ ਅਠਾਰਾਂ ਫੁੱਟੀ ਚੌੜਾ ਕੀਤਾ ਜਾ ਰਿਹਾ ਔਰ ਜਿੰਨੀ ਧੁੱਸੀ ਆ ਅਠਾਰਾਂ ਕਿਲੋਮੀਟਰ, ਉਹਦੀ ਸਾਰੀ ਦੀ ਰਿਪੇਅਰ ਜਿਹੜੀ ਆ ਉਹ ਕੀਤੀ ਜਾ ਰਹੀ ਆ। ਫਿਰ ਜਿਹੜਾ ਬਲਵੰਡੇ ਵਾਲਾ ਪੁਲ ਸੀ, ਉਹਦਾ ਵੀ ਕੰਮ ਜਿਹੜਾ ਬੜਾ ਜੰਗੀ ਪੱਧਰ ਤੇ ਜਿਹੜਾ ਵਾ ਪੰਜਾਹ ਪੰਜਾਹ ਫੁੱਟ ਥੱਲੇ ਉਹਦੀ ਪਾਈਲਿੰਗ ਹੋ ਰਹੀ ਆ, ਬੜਾ ਵਧੀਆ ਢੰਗ ਨਾਲ ਪੁਲ ਦੀ ਜਿਹੜੀ ਉਸਾਰੀ ਆ ਉਹ ਕੀਤੀ ਜਾ ਰਹੀ ਆ। ਔਰ ਬਾਕੀ ਵੀ ਜਿੰਨੀਆਂ ਸੜਕਾਂ ਰਿਪੇਅਰ ਦੀਆਂ ਰਹਿ ਗਈਆਂ ਨੇ, ਉਹ ਵੀ ਸਾਰੀਆਂ ਜਿਹੜੀਆਂ ਨੇ ਉਹ ਅਸੀਂ ਐਸਟੀਮੇਟ ਜਿਹੜੇ ਆ ਉਹ ਚੰਡੀਗੜ੍ਹ ਭੇਜਤੇ ਆ। ਇੱਕ ਦੋ ਦਿਨ ਚ ਉਹ ਵੀ ਸੈਂਕਸ਼ਨ ਹੋ ਕੇ ਜਿੰਨੀਆਂ ਵਿਧਾਨ ਸਭਾ ਹਲਕਾ ਕਾਦੀਆਂ ਦੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ, ਉਹ ਸਾਰੀਆਂ ਇੱਕ ਇੱਕ ਕਰਕੇ ਸਾਰੀਆਂ ਸੜਕਾਂ ਜਿਹੜੀਆਂ ਉਹ ਰਿਪੇਅਰ ਕੀਤੀਆਂ ਜਾਣਗੀਆਂ।